ਜਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਕ ਛੇ ਸੌ ਦੋ ਤੇ ਸੁਭਾਏਮਾਨ ਤੀਜੇ ਪਾਤਸ਼ਾਹ ਜੀ ਦਾ ਇੱਕ ਸ਼ਬਦ ਆਪਾਂ ਵਿਚਾਰ ਵਿੱਚ ਲੈ ਕੇ ਆਉਂਦੇ ਹਾਂ। ਇਸ ਨੂੰ ਵਿਚਾਰਦੇ ਹਾਂ, ਸਮਝਦੇ ਹਾਂ। ਸੋਰਠ ਮਹਲਾ ਤੀਜਾ ਦੁੱਤ ਕੇ ਸਤਿਗੁਰ ਮਿਲੀਐ ਉਲਟੀ ਭਈ, ਭਾਈ ਜੀਵਤ ਮਰੇ ਤਾਂ ਬੂਝ ਪਾਏ। ਪੰਕਤੀ ਨੂੰ ਸਮਝਣ ਵਾਸਤੇ ਦੁਬਾਰੇ ਪੜ੍ਹਦੇ ਹਾਂ, ਕਿਉਂਕਿ ਵਿਸਰਾਮ ਸਾਡੇ ਕੋਲੋਂ ਗਲਤ ਪੜ੍ਹਿਆ ਗਿਆ। ਸਤਿਗੁਰ ਮਿਲੀਏ ਉਲਟੀ ਭਈ ਭਾਈ, ਜੀਵਤ ਮਰੈ ਤਾਂ ਬੂਝ ਪਾਏ। ਜੇ ਅਸੀਂ ਪੂਰੇ ਗੁਰੂ ਜੀ ਦਾ ਗਿਆਨ ਲੈ ਲਈਏ, ਪੂਰੇ ਗੁਰੂ ਜੀ ਦੇ ਦਰਸ਼ਨ ਨੂੰ, ਫਿਲਾਸਫੀ ਨੂੰ ਆਪਣੇ ਹਿਰਦੇ ਵਿੱਚ ਵਸਾ ਲਈਏ, ਤਾਂ ਇਹ ਮਨ ਜਿਉਂਦੇ ਜੀ ਮਨ ਮਰ ਜਾਂਦਾ ਹੈ, ਯਾਨੀ ਤ੍ਰਿਸ਼ਨਾਵਾਂ ਵੱਲੋਂ ਮਨ ਮਰ ਜਾਂਦਾ ਹੈ। ਤੇ ਗੁਰੂ ਜੀ ਨੂੰ ਮਿਲਣ ਦਾ ਇਹ ਫਾਇਦਾ ਹੈ ਕਿ ਜੀਵਨ ਪਲਟ ਜਾਂਦਾ ਹੈ, ਉਲਟੀ ਪਈ, ਯਾਨੀ ਜੋ ਸਾਡੀਆਂ ਮਾਨਤਾਵਾਂ ਨੇ, ਜੋ ਸਾਡੀਆਂ ਤ੍ਰਿਸ਼ਨਾਵਾਂ ਨੇ, ਉਹ ਮਰ ਜਾਂਦੀਆਂ ਨੇ ਤੇ ਆਤਮਿਕ ਜੀਵਨ ਦੀ ਸੂਝ ਆ ਜਾਂਦੀ ਹੈ। ਆਤਮਿਕ ਜੀਵਨ ਵਾਲੇ ਪਾਸੇ ਨੂੰ ਬੰਦਾ ਪਲਟ ਜਾਂਦਾ ਹੈ, ਬਦਲ ਜਾਂਦਾ ਹੈ। ਸੋ ਗੁਰੂ ਸੋ ਸਿੱਖ ਹੈ ਭਾਈ, ਜਿਸ ਜੋਤੀ ਜੋਤ ਮਿਲਾਏ। ਗੁਰੂ ਜੀ ਕਹਿੰਦੇ ਉਹ ਮਨੁੱਖ ਗੁਰੂ ਦਾ ਅਸਲ ਸਿੱਖ ਹੈ। ਕਿਹੜਾ? ਜਿਸ ਨੂੰ ਗੁਰੂ ਜੀ ਪਰਮਾਤਮਾ ਨਾਲ ਜੋੜ ਦੇਣ, ਜਿਸ ਨੂੰ ਗੁਰੂ ਜੀ ਕਿਰਪਾ ਕਰਕੇ ਗਿਆਨ ਦੇ ਦੇਣ ਤੇ ਉਹ ਪਰਮਾਤਮਾ ਨਾਲ ਜੁੜ ਜਾਏ, ਉਹ ਅਸਲ ਗੁਰੂ ਦਾ ਸਿੱਖ ਹੈ। ਹੁਣ ਅਸੀਂ ਗੁਰਸਿੱਖ ਗੁਰਮੁਖ ਜਣੇ ਖਣੇ ਨੂੰ ਜੇ ਅਸੀਂ ਅਨਾਉਂਸਮੈਂਟ ਵੀ ਕੋਈ ਬੋਲੀਏ ਤੇ ਆਲੂਆਂ ਦੀ ਤੇ ਗੋਭੀਆਂ ਦੀ, ਤੇ ਅਸੀਂ ਉਦੋਂ ਵੀ ਬੋਲਦੇ ਹਾਂ ਜੇ ਕਿਸੇ ਗੁਰਮੁਖ ਪਿਆਰੇ ਨੇ ਲੈਣੇ ਆ। ਜੇ ਕਿਸੇ ਦਾ ਕੋਈ ਸਮਾਨ ਚੋਰੀ ਹੋ ਗਿਆ, ਅਸੀਂ ਅਨਾਉਂਸਮੈਂਟ ਬੋਲਦੇ ਹਾਂ ਕਿ ਜੀ ਗੁਰਮੁਖ ਪਿਆਰੇ ਨੇ ਕਿਸੇ ਨੇ ਨਹੀਂ ਭਾਈ, ਜਿਹੜੇ ਗੁਰਮੁਖ ਪਿਆਰੇ ਨੇ ਉਹ ਇਹਨਾਂ ਕੰਮਾਂ ਵਿੱਚ ਨਹੀਂ, ਉਹ ਤੇ ਗੁਰੂ ਦੀ ਮੱਤ ਲਈ ਹੋਈ ਆ ਉਹਨਾਂ ਨੇ, ਉਹ ਤੇ ਆਪ ਹੀ ਪਹੁੰਚ ਜਾਣਗੇ ਬਗੈਰ ਕਿਸੇ ਉਸ ਤੋਂ। ਸੋ ਤੇ ਗੁਰੂ ਦੀ ਮੱਤ ਤੇ ਤੁਰਨ ਵਾਲੇ ਗੁਰਮੁਖ ਨੇ। ਸੋ ਗੁਰੂ ਜੀ ਨੇ ਸਾਨੂੰ ਦੇਖੋ ਗੁਰਮੁਖ ਦੀ ਪਰਿਭਾਸ਼ਾ ਇੱਥੇ ਇਸ ਲਾਈਨ ਤੇ ਪੰਕਤੀ ਵਿੱਚ ਦਿੱਤੀ ਹੈ, ਕਿੰਨੀ ਉੱਚੀ ਸੁੱਚੀ ਹੈ ਕਿ ਜਿਹੜਾ ਗੁਰੂ ਦੀ ਆਗਿਆ ਮੰਨ ਕੇ ਪਰਮਾਤਮਾ ਨਾਲ ਸਨਮੁਖ ਹੋ ਜਾਏ, ਉਹ ਅਸਲ ਗੁਰੂ ਦਾ ਸਿੱਖ ਹੈ। ਮਨ ਐਸ ਕਰਕੇ ਗੁਰੂ ਜੀ ਕਹਿੰਦੇ ਮਨ ਰੇ ਹਰ ਹਰ ਸੇਤੀ ਲਿਵ ਲਾਏ। ਐਸ ਕਰਕੇ ਐ ਮਨਾ ਰੇ ਮਨਾ, ਪਰਮਾਤਮਾ ਨਾਲ ਆਪਣੀ ਸੁਰਤ ਜੋੜ ਲੈ। ਸਵਾਲ ਪੈਦਾ ਕਰੋ ਅੰਦਰ, ਗੁਰੂ ਜੀ ਜੁੜੇਗੀ ਕਿਵੇਂ? ਗੁਰੂ ਜੀ ਕਹਿ ਰਹੇ ਹੈ, ਮਨਾ ਪਰਮਾਤਮਾ ਨਾਲ ਸੁਰਤ ਜੋੜ ਲੈ, ਜੁੜੇਗੀ ਕਿਵੇਂ ਗੁਰੂ ਜੀ? ਮਨ ਹਰ ਜਪ ਮੀਠਾ ਲਾਗੈ ਭਾਈ, ਗੁਰਮੁਖ ਪਾਏ ਹਰ ਥਾਏ ਰਹਾਉ। ਗੁਰੂ ਜੀ ਕਹਿੰਦੇ ਮਨ ਹਰ ਜਪ ਮੀਠਾ ਲਾਗੈ ਭਾਈ, ਮਨਾ ਉਸ ਮਾਲਕ ਨੂੰ ਚੇਤੇ ਵਿੱਚ ਕਰ ਤਾਂ ਕਿ ਤੈਨੂੰ ਉਹ ਮਿੱਠਾ ਲੱਗੇ, ਅੰਮ੍ਰਿਤ ਰੂਪੀ ਰਸ ਲੱਗੇ। ਫਿਰ ਹੁਣ ਪਹਿਲਾ ਸਵਾਲ ਸੀ ਗੁਰੂ ਜੀ ਲਿਵ ਕਿਵੇਂ ਲੱਗੇਗੀ? ਗੁਰੂ ਜੀ ਕਹਿੰਦੇ ਪਰਮਾਤਮਾ ਨੂੰ ਜਾਣ, ਸਮਝ, ਉਹਨੂੰ ਜੋੜ, ਉਹਦੇ ਨਾਲ ਚੇਤਾ ਚੇਤੇ ਵਿੱਚ ਕਰ ਉਹਨੂੰ, ਤਾਂ ਕਿ ਤੈਨੂੰ ਅੰਮ੍ਰਿਤ ਰੂਪੀ ਰਸ ਮਿਲਣਾ ਸ਼ੁਰੂ ਹੋ ਜਾਏ, ਮਿੱਠਾ ਲੱਗੇ। ਹੁਣ ਸਵਾਲ ਪੈਦਾ ਕਰੋ ਕਿ ਗੁਰੂ ਜੀ ਮਿਲੇਗਾ ਕਿੱਥੋਂ ਇਹ ਅੰਮ੍ਰਿਤ? ਗੁਰੂ ਜੀ ਕਹਿੰਦੇ ਗੁਰਮੁਖ ਪਾਏ ਹਰ ਥਾਏ, ਪ੍ਰਭੂ ਦੀ ਹਜ਼ੂਰੀ ਤੈਨੂੰ ਮਿਲੇਗੀ ਗੁਰੂ ਦੀ ਮੱਤ ਲੈ ਕੇ। ਬਸ ਦੇਖੋ, ਰਹਾਉ ਤੱਕ ਆਉਂਦੇ ਆਉਂਦੇ ਗੁਰੂ ਜੀ ਨੇ ਸਾਨੂੰ ਜੋੜ ਦਿੱਤਾ ਪਰਮਾਤਮਾ ਨਾਲ। ਪਹਿਲਾਂ ਕਹਿੰਦੇ ਐ ਮਨਾ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਅੱਲਾ ਗੋਡ ਨੂੰ ਯਾਦ ਕਰ, ਉਹਦੇ ਨਾਲ ਸੁਰਤ ਜੋੜ ਆਪਣੀ। ਯਾਦ ਕਿਸ ਤਰ੍ਹਾਂ ਕਰਨਾ? ਸੁਰਤ ਜੋੜਨੀ ਹੈ, ਬਾਹਰੋਂ ਬਾਹਰੋਂ ਨਹੀਂ ਬੋਲੀ ਜਾਣਾ। ਫਿਰ ਮਨਾ ਜਪ, ਸਮਝ ਉਸ ਮਾਲਕ ਨੂੰ ਤਾਂ ਕਿ ਤੈਨੂੰ ਇਹ ਰਸ ਮਿੱਠਾ ਲੱਗੇ, ਅੰਮ੍ਰਿਤ ਲੱਗੇ। ਫਿਰ ਗੁਰੂ ਜੀ ਮਿਲੇਗਾ ਕਿੱਥੋਂ? ਸਵਾਲ ਤੇ ਸਵਾਲ ਤੇ ਜਵਾਬ, ਗੁਰੂ ਜੀ ਮਿਲੇਗਾ ਕਿੱਥੋਂ? ਗੁਰਮੁਖ ਪਾਏ ਹਰ ਥਾਂ, ਹਰ ਥਾਂ ਹਰੀ ਦਾ ਥਾਂ, ਜਾਨੀ ਹਰੀ ਦਾ ਟਿਕਾਣਾ, ਹਰੀ ਨਾਲ ਸੁਰਤ ਜੋੜਨ ਦੀ ਜਗ੍ਹਾ ਹਜ਼ੂਰੀ ਕਿੱਥੋਂ ਮਿਲੇਗੀ? ਗੁਰਮੁਖ ਪਾਏ, ਗੁਰੂ ਦੀ ਮੱਤ ਲੈ ਕੇ ਮਿਲੇਗੀ। ਰਹਾਉ। ਇਹ ਗੱਲ ਗੁਰੂ ਜੀ ਇਸ ਸ਼ਬਦ ਵਿੱਚ ਸਮਝਾਉਂਦੇ। ਇਹ ਸ਼ਬਦ ਦਾ ਮੇਨ ਥੀਮ ਹੈ। ਬਿਨ ਗੁਰ ਪ੍ਰੀਤ ਨ ਉਪਜੈ ਭਾਈ, ਗਿਆਨ ਤੋਂ ਬਿਨਾਂ ਪਰਮਾਤਮਾ ਨਾਲ ਪ੍ਰੀਤ ਨਹੀਂ ਪੈਣੀ। ਮਨਮੁਖ ਦੂਜੈ ਭਾਏ, ਜਿਹੜਾ ਆਪਣੀਆਂ ਅਮਾਨਤਾਂ ਲੈ ਕੇ ਗੁਰੂ ਕੋਲੇ ਆਉਂਦਾ ਤੇ ਗੁਰੂ ਦੀ ਮਨ ਗੱਲ ਮੰਨਦਾ ਨਹੀਂ, ਆਪਣੀਆਂ ਅਮਾਨਤਾਂ ਪੇਸ਼ ਕਰਦਾ ਅੱਗੇ ਗੁਰੂ ਜੀ ਦੇ, ਇਹਦੇ ਮੁਤਾਬਕ ਕਰ ਦਿਓ ਗੁਰੂ ਜੀ। ਗੁਰੂ ਜੀ ਕਹਿੰਦੇ ਉਹ ਨਹੀਂ, ਕਿਉਂਕਿ ਉਹ ਤੇ ਦਵੈਤ ਵਿੱਚ ਪਿਆ ਹੋਇਆ ਮਨਮੁਖ ਬੰਦਾ। ਤੇ ਜਿਹਨੂੰ ਗਿਆਨ ਆ ਗਿਆ, ਗੁਰੂ ਦਾ ਗਿਆਨ, ਬਿਨ ਗੁਰ ਦਾ ਮਤਲਬ ਹੈ ਬਿਨਾਂ ਗੁਰੂ ਦੇ ਗਿਆਨ ਤੋਂ। ਗਿਆਨ ਗੁਰੂ ਜੀ ਕਿਹਦਾ ਦੇ ਰਿਹਾ ਹੈ? ਪਰਮਾਤਮਾ ਦਾ, ਅਕਾਲ ਪੁਰਖ ਦਾ, ਅੱਲਾਹ ਦਾ, ਗੋਡ ਦਾ, ਵਾਹਿਗੁਰੂ ਦਾ, ਉਹਦੇ ਬਾਰੇ ਦੱਸ ਰਿਹਾ ਗੁਰੂ ਜੀ। ਜਦੋਂ ਗਿਆਨ ਆਏਗਾ ਵੀ ਮਾਲਕ ਆਏਗਾ, ਇਹੋ ਜਿਹਾ ਇੱਥੇ ਰਹਿੰਦਾ, ਹੁਣੇ ਥੋੜ੍ਹੀ ਦੇਰ ਪਹਿਲਾਂ ਆਨੰਦ ਸਾਹਿਬ ਪੜ੍ਹਿਆ ਜਾ ਰਿਹਾ ਸੀ, ਇਹ ਬਿਸ ਸੰਸਾਰ ਤੁਮ ਜੋ ਦੇਖਦੇ ਹਰ ਕਾ ਰੂਪ ਹੈ, ਹਰ ਰੂਪ ਨਜ਼ਰੀ ਆਇਆ। ਉਸੇ ਕ੍ਰਾਂਤੀ ਦੀ ਗੱਲ ਗੁਰੂ ਜੀ ਇੱਥੇ ਕਰ ਰਹੇ ਆ। ਪਹਿਲਾਂ ਇਸ ਸੰਸਾਰ ਨੂੰ ਅਸੀਂ ਵੇਖ ਰਹੇ ਹਾਂ, ਇਹ ਮਾਇਆ ਹੈ, ਮਾਇਆ ਦਾ ਰੂਪ ਹੈ। ਪਰ ਜਦੋਂ ਸਾਨੂੰ ਸਮਝ ਪੈ ਗਈ ਕਿ ਅਕਾਲ ਪੁਰਖ ਵਾਹਿਗੁਰੂ ਕਰਕੇ ਇਹ ਸਾਰਾ ਆਕਾਰ ਹੈ, ਫਿਰ ਪਤਾ ਲੱਗੇਗਾ ਇਹ ਤਾਂ ਹਰ ਕਾ ਰੂਪ ਹੈ, ਹਰੀ ਨੇ ਆਪਣਾ ਰੂਪ ਬਣਾਇਆ ਹੋਇਆ ਹੈ, ਤੇ ਫਿਰ ਹਰੀ ਦਾ ਰੂਪ ਹੀ ਨਜ਼ਰ ਆਏਗਾ ਸਾਰੇ ਕਿਤੇ। ਐ ਬਾਣੀ ਨੂੰ ਸਮਝੋ ਭਾਈ, ਫਿਰ ਜਾ ਕੇ ਗੱਲ ਬਣਨੀ ਹੈ। ਬੇਨ ਗੁਰ ਪ੍ਰੀਤ ਨ ਉਪਜੈ ਭਾਈ, ਮਨਮੁਖ ਦੂਜੈ ਭਾਏ, ਤੋਹ ਕੁੱਟੈ ਮਨਮੁਖ ਕਰਮ ਕਰੈ। ਇਹ ਗੁਰੂ ਜੀ ਰੋਜ਼ ਹੀ ਸਮਝਾਉਂਦੇ ਆ ਸਾਨੂੰ ਇਹ ਗੱਲ ਵੀ ਕਰਮ ਕਾਂਡਾਂ ਨੂੰ ਛੱਡ ਦੇ, ਇਹ ਤੂੰ ਵਾਧੂ ਦੇ ਕਰੀ ਜਾਂਦਾ ਐਵੇਂ, ਤੇ ਪਰਮਾਤਮਾ ਨੂੰ ਸਮਝ ਲੈ, ਉਹਦੇ ਨਾਲ ਸੁਰਤ ਜੋੜ ਲੈ। ਇਹ ਗੱਲ ਗੁਰੂ ਜੀ ਰੋਜ਼ ਕਹਿੰਦੇ ਆ ਸਾਨੂੰ। ਅਸੀਂ ਬਾਣੀ ਦਾ ਇੱਕ ਸ਼ਬਦ ਪੜ੍ਹੀਏ ਸਾਨੂੰ ਸਮਝ ਵਿੱਚ ਆ ਜਾਏਗੀ, ਪਰ ਅਸੀਂ ਸਮਝਣਾ ਨਹੀਂ ਚਾਹੁੰਦੇ। ਤੋਹ ਕੁੱਟੈ, ਤੋਹ ਕੁੱਟੇ ਦਾ ਮਤਲਬ ਪਰਾਲੀ ਨੂੰ ਕੁੱਟਣਾ, ਮਤਲਬ ਦਾਣਿਆਂ ਨਹੀਂ, ਜਿਹੜੇ ਵਿੱਚ ਦਾਣੇ ਨਹੀਂ। ਹੁਣ ਜਦੋਂ ਅਸੀਂ ਦਾਣੇ ਕਿਸੇ ਚੀਜ਼ ਚੋਂ ਕੱਢ ਲਈਏ, ਉਹਨੂੰ ਅਸੀਂ ਕੁੱਟ ਕੇ ਹੋਰ ਦਾਣੇ ਕੱਢਣੇ ਕਾਂ ਚਾਹੀਏ, ਉਹਦੇ ਵਿੱਚੋਂ ਕਿੱਥੋਂ ਨਿਕਲੇਗਾ? ਕੁਝ ਨਹੀਂ ਨਿਕਲਣਾ ਨਾ। ਇਹ ਗੁਰੂ ਜੀ ਕਹਿੰਦੇ ਇਸ ਤਰ੍ਹਾਂ ਦਾ ਕਰਮ ਹੈ, ਮਨਮੁਖ ਕਰਮ ਕਰਾਹੇ ਕਰਹਿ ਭਾਈ। ਜਿਹੜੇ ਮਨਮੁਖ ਬੰਦੇ ਨੇ ਆਪਣੀ ਮਾਨਤਾ ਮੁਤਾਬਕ ਗੁਰੂ ਨੂੰ ਮੰਨਦੇ ਨੇ, ਆਪਣੀ ਮਾਨਤਾ ਮੁਤਾਬਕ ਗੁਰੂ ਨੂੰ ਪੂਜਦੇ ਨੇ, ਉਹ ਗੁਰੂ ਜੀ ਕਹਿੰਦੇ ਕਰਮ ਕਾਂਡ ਕਰਦੇ ਆ ਭਾਈ, ਤੇ ਇਹ ਕਰਮ ਕਾਂਡ ਪਰਾਲੀ ਕੁੱਟਣ ਦੇ ਬਰਾਬਰ ਨੇ। ਹੁਣ ਪਰਾਲੀ ਚੋਂ ਦਾਣੇ ਤਾਂ ਨਿਕਲਣੇ ਨਹੀਂ, ਇਹਨਾਂ ਕਰਮ ਕਾਂਡਾਂ ਚੋਂ ਪਰਮਾਤਮਾ ਨੇ ਤਾਂ ਮਿਲਣਾ ਨਹੀਂ। ਪੱਲੇ ਕਛੂ ਨਾ ਪਾਏ, ਉਹਨਾਂ ਦੇ ਪੱਲੇ ਕੁਝ ਨਹੀਂ ਪੈਣਾ ਗੁਰੂ ਜੀ ਕਹਿੰਦੇ। ਤੇ ਸਾਰਾ ਸਿੱਖ ਜਗਤ ਇਸ 'ਚ ਲੱਗਿਆ ਹੋਇਆ, ਸਾਰਾ ਸਿੱਖ ਜਗਤ ਲੱਗਿਆ ਹੋਇਆ। ਹੁਣ ਆਪਾਂ ਦੇਖ ਨਹੀਂ ਰਹੇ, ਗੁਰੂ ਤੇਗ ਬਹਾਦਰ ਜੀ ਦੇ ਨਾਂ ਤੇ ਆਪਣੀਆਂ ਦੁਕਾਨਾਂ ਚਮਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਹਿਲਾਂ ਪੰਜਾਬ ਸਰਕਾਰ ਨੇ ਨਗਰ ਕੀਰਤਨ, ਫਿਰ ਪੁਜਾਰੀਆਂ ਨੇ ਆਪਣੇ ਆਪਣੇ ਗੁਰੂ ਘਰਾਂ ਵਿੱਚ ਕਰਮਕਾਂਡ, ਫਿਰ ਹੁਣ ਹਰਿਆਣਾ ਐਸ ਜੀ ਪੀ ਸੀ ਕਹਿੰਦੀ ਅਸੀਂ ਪਿੱਛੇ ਕਿਉਂ ਰਹੀਏ। ਉਹ ਚਾਰ ਲਾਈਨਾਂ ਹੋਰ ਲਿਖ ਕੇ ਨਾਲ ਉਹਨਾਂ ਨੇ ਹੋਰ ਕੰਮ ਵਧਾ ਲਏ। ਉਹ ਕਹਿੰਦੇ ਜੀ ਅਸੀਂ ਫਰੀ ਬੱਸਾਂ ਭੇਜਾਂਗੇ। ਤੁਸੀਂ ਲੋਕਾਂ ਨੂੰ ਬਾਣੀ ਦਾ ਫਰੀ ਗਿਆਨ ਭੇਜ ਦੇਵੋ, ਤੁਸੀਂ ਲੋਕਾਂ ਨੂੰ ਬਾਣੀ ਨਾਲ ਜੋੜ ਦਿਓ, ਫਰੀ ਸੇਵਾ ਕਰ ਦਿਓ, ਸਕਰੀਨ ਦੇ ਦਿਓ ਗੁਰਦੁਆਰਿਆਂ ਦੇ ਵਿੱਚ, ਇੰਨਾ ਖਰਚਾ ਕਰਦੇ ਹੋ।
ਗੁਰਦੁਆਰਿਆਂ ਵਿੱਚ ਇਹ ਸਿਸਟਮ ਪੈਦਾ ਕਰ ਦਿਓ ਕਿ ਉੱਥੇ ਕਲਾਸਾਂ ਲੱਗਣ, ਐਜੂਕੇਟਡ ਸਿੱਖ ਭੇਜ ਦਿਓ ਉੱਥੇ, ਤਾਂ ਕਿ ਗੁਰੂ ਦੇ ਇਤਿਹਾਸ ਤੇ ਗੁਰੂ ਦੀ ਗੱਲ ਨੂੰ ਲੋਕਾਂ ਤੱਕ ਪਹੁੰਚਾ ਸਕਣ। ਉਹ ਉਹ ਮਹਿਜ ਚੰਦ ਬੰਦੇ ਰੱਖੇ ਹੋਏ ਆ, ਉਹਨਾਂ ਨੂੰ ਕਦੇ ਕਿਤੇ ਇੱਕ ਥਾਈਂ ਭੇਜਤਾ, ਸਾਲ ਦੋ ਸਾਲ ਬਾਅਦ ਕਿਸੇ ਗੁਰਦੁਆਰੇ ਵਿੱਚ ਘੰਟਾ ਬੋਲ ਆਉਂਦੇ ਆ। ਉਹ ਪਹੁੰਚਣਾ ਤਾਂ ਗੁਰਬਾਣੀ ਤੱਕ ਹੈ, ਪਹੁੰਚਣਾ ਤਾਂ ਗੁਰਬਾਣੀ ਦੇ ਗਿਆਨ ਤੱਕ ਹੈ। ਤੇ ਜੇ ਗੁਰੂ ਦੀ ਬਾਣੀ ਪੜ੍ਹਨੀ ਆ ਗਈ, ਸਮਝਣੀ ਆ ਗਈ, ਨੌਵੇਂ ਪਾਤਸ਼ਾਹ ਜੀ ਦੇ ਦਰਸ਼ਨ ਤੇ ਅੰਦਰੋਂ ਹੋ ਜਾਣੇ ਹੈ। ਗੁਰ ਮਿਲੀਐ ਨਾਮ ਮਨ ਰਵਿਆ। ਗੁਰੂ ਜੀ ਕਹਿੰਦੇ ਜੇ ਗੁਰੂ ਨੂੰ ਮਿਲ ਪਈਏ ਨਾ, ਜੇ ਗੁਰੂ ਦੀ ਅਸਲ ਥਿਉਰੀ ਨੂੰ ਸਮਝ ਲਈਏ, ਨਾਮ ਮਨ ਰਵਿਆ, ਨਾਮ ਕੀ ਹੋਇਆ? ਪਰਮਾਤਮਾ ਦੇ ਸਾਰੇ ਗੁਣ, ਉਹਦੀ ਹੋਂਦ ਮਨ ਵਿੱਚ ਪ੍ਰਗਟ ਹੋ ਜਾਏਗੀ। ਭਾਈ ਆਪਾਂ ਨੂੰ ਕਹਿੰਦੇ ਗੁਰੂ ਜੀ, ਆਪਾਂ ਨੂੰ ਭਾਈ ਦੇ ਤੌਰ ਤੇ ਸੰਬੋਧਨ ਕਰਦੇ ਆ। ਗੁਰ ਮਿਲੀਏ ਨਾਮ ਰਵਿਆ ਭਾਈ, ਸੱਚੀ ਪ੍ਰੀਤ ਪਿਆਰ। ਮਾਲਕ ਨਾਲ ਪਿਆਰ ਪੈ ਜਾਊਗਾ। ਜਦੋਂ ਉਹਨੂੰ ਜਾਣ ਲਿਆ, ਉਹਦੇ ਗੁਣਾਂ ਨੂੰ ਸਮਝ ਲਿਆ, ਉਹਦੇ ਨਾਲ ਪਿਆਰ ਪੈ ਜਾਊਗਾ, ਪਰਮਾਤਮਾ ਨਾਲ ਇੱਕਮਿਕ ਹੋ ਜਾਂਗੇ, ਪਰਮਾਤਮਾ ਮਿਲ ਜਾਏਗਾ। ਸਦਾ ਹਰ ਕੇ ਗੁਣ ਰਵੈ ਭਾਈ, ਗੁਰ ਕੇ ਹੇਤ ਅਪਾਰ। ਗੁਰੂ ਜੀ ਕਹਿੰਦੇ ਫਿਰ ਉਹ ਬੰਦਾ ਪਰਮਾਤਮਾ ਦੇ ਗੁਣਾਂ ਵਿੱਚ ਰੰਗਿਆ ਰਹਿੰਦਾ ਹੈ, ਗੁਣਾਂ ਵਿੱਚ ਸਮਾ ਜਾਂਦਾ ਹੈ ਤੇ ਗੁਰੂ ਨਾਲ ਪਿਆਰ ਪਾ ਲੈਂਦਾ ਹੈ। ਅਕਸ਼ਿਸ਼ ਐ ਐ ਐ ਐ ਪਾਰ ਵਾਲੀ, ਯਾਨੀ ਬੇਅੰਤ, ਉਹਦੇ ਉੱਤੇ ਮਿਹਰ ਹੋ ਜਾਂਦੀ ਹੈ, ਪਿਆਰ ਦੀ ਬਰਕਤ ਵਰਸਣੀ ਸ਼ੁਰੂ ਹੋ ਜਾਂਦੀ ਹੈ, ਮਾਲਕ ਦਾ ਪਿਆਰ ਮਿਲਣਾ ਸ਼ੁਰੂ ਹੋ ਜਾਂਦਾ ਹੈ, ਹੁਕਮ ਰਜਾਈ ਚੱਲਣਾ ਸ਼ੁਰੂ ਕਰ ਦਿੰਦਾ ਹੈ। ਆਇਆ ਸੋ ਪਰਵਾਣ ਹੈ ਭਾਈ, ਐਸੇ ਜੀਵ ਦਾ ਫਿਰ ਜਗਤ ਤੇ ਆਉਣਾ ਪ੍ਰਵਾਨ ਹੈ। ਪ੍ਰਵਾਨ ਦਾ ਮਤਲਬ ਪਾਸ ਹੋਣਾ, ਪਰਮਿਟ ਮਿਲਣਾ, ਨਿਸ਼ਾਨ ਲੱਗਣਾ, ਪ੍ਰਵਾਨ ਹੋ ਜਾਂਦਾ। ਉਹ ਇਸ ਜੀਵਨ ਨੂੰ ਜਿੱਤ ਲੈਂਦਾ ਹੈ। ਕੌਣ? ਗੁਰੂ ਜੀ। ਜੈ ਗੁਰ ਸੇਵਾ ਚਿਤ ਲਾਏ, ਜਿਹੜਾ ਗੁਰੂ ਦੀ ਸ਼ਰਨ ਵਿੱਚ ਚਿੱਤ ਜੋੜ ਲੈਂਦਾ ਹੈ। ਹੁਣ ਮਿਲਣਾ ਮਾਲਕ ਨੂੰ ਹੈ, ਗੁਰੂ ਜੀ ਕਹਿੰਦੇ ਗੁਰੂ ਦੀ ਸ਼ਰਨ ਲੈ ਲੈ, ਇੱਥੇ ਸ਼ਬਦ ਨਾਲ ਚਿੱਤ ਜੋੜ ਲੈ। ਆਇਆ ਸੋ ਪਰਵਾਨ ਹੈ ਭਾਈ, ਜੈ ਗੁਰ ਸੇਵਾ ਚਿਤ ਲਾਏ। ਜਿਹੜਾ ਗੁਰੂ ਦੀ ਸ਼ਰਨ ਲੈ ਲੈ, ਗੁਰੂ ਦੀ ਸੇਵਾ ਵਿੱਚ ਚਿੱਤ ਜੋੜ ਦੇਗਾ। ਯਾਨੀ ਗੁਰੂ ਸਾਡੇ ਕੌਣ ਨੇ? ਸ਼ਬਦ ਗੁਰੂ। ਸ਼ਬਦ ਗੁਰੂ ਦੀ ਸੇਵਾ ਕੀ ਹੈ? ਸ਼ਬਦ ਦੀ ਸ਼ਰਨ ਲੈ ਲੈਣੀ, ਗੁਰੂ ਦੀ ਸ਼ਰਨ ਲੈ ਲੈਣੀ। ਨਾਨਕ ਨਾਮ ਹਰ ਪਾਈਐ ਭਾਈ, ਗੁਰ ਸ਼ਬਦੀ ਮਿਲਾਏ। ਹੁਣ ਨਾਨਕ ਜੀ ਕਹਿ ਰਿਹਾ ਹੈ, ਪਰਮਾਤਮਾ ਦੀ ਹੋਂਦ ਤੇਰੇ ਅੰਦਰ ਪ੍ਰਗਟ ਹੋ ਜੂਗੀ, ਮਿਲ ਜਾਏਗੀ, ਪਾ ਲਵੇਂਗਾ ਭਾਈ, ਪਰ ਪਾਈ ਕਿਵੇਂ ਜਾਏਗੀ? ਗੁਰ ਮਿਲਾਈ ਮਿਲਾਏ। ਜੇ ਗੁਰੂ ਮਿਲਾਉਣਾ ਚਾਹਵੇ ਤੇ ਪਰਮਾਤਮਾ ਨਾਲ ਮਿਲਾਪ ਤੇਰਾ ਕਰ ਸਕਦਾ ਹੈ। ਗੁਰੂ ਕਿਰਪਾ ਨਾਲ ਪਰਮਾਤਮਾ ਨਾਲ ਮਿਲਾਪ ਹੋ ਸਕਦਾ ਹੈ, ਇਸ ਤਰ੍ਹਾਂ ਸਮਝ ਲੈਂਦੇ ਆਪਾਂ। ਹੁਣ ਗੁਰੂ ਕਿਰਪਾ ਕੀ ਹੈ? ਸਾਡੇ ਗੁਰੂ ਜੀ ਕੌਣ ਨੇ? ਸ਼ਬਦ ਗੁਰੂ। ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਸਾਨੂੰ ਕਿਸ ਨਾਲ ਜੋੜਿਆ ਗੁਰੂ ਨਾਨਕ ਦੇਵ ਜੀ ਨੇ? ਸ਼ਬਦ ਨਾਲ ਜੋੜਿਆ। ਪੜ੍ਹਦੇ ਹੋ ਨਾ, ਇੱਕ ਕਹਾਣੀ ਪੜ੍ਹਦੇ ਹੋਵੋਗੇ ਇਤਿਹਾਸ ਵਿੱਚੋਂ ਕਿ ਪੰਜਵੇਂ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸੋਲਾਂ ਸੌ ਚਾਰ ਈਸਵੀ ਵਿੱਚ ਦਰਬਾਰ ਸਾਹਿਬ 'ਚ ਕਰਿਆ। ਬਾਬਾ ਬੁੱਢਾ ਜੀ ਨੂੰ ਗ੍ਰੰਥੀ ਥਾਪਿਆ ਗਿਆ। ਆਪ ਗੁਰੂ ਸਾਹਿਬ ਜੀ ਉਸ ਤੋਂ ਬਾਅਦ ਫਿਰ ਥੜੇ ਤੇ ਨਹੀਂ ਬੈਠੇ, ਉੱਚੀ ਚੌਂਕੀ ਤੇ ਨਹੀਂ ਬੈਠੇ। ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਚੌਂਕੀ ਤੇ, ਆਪ ਸੰਗਤ ਵਿੱਚ। ਉਸੇ ਦਿਨ ਹੀ ਵੈਸੇ ਤੇ ਗੁਰੂ ਜੀ ਨੇ ਸਾਨੂੰ, ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਸ਼ਬਦ ਨਾਲ ਜੋੜਿਆ। ਇਹਨੂੰ ਸਮਝਣ ਵਾਸਤੇ ਤੁਸੀਂ ਉਹ ਇਤਿਹਾਸ ਪੜ੍ਹੋ ਜਦੋਂ ਮੁਸਲਮਾਨ ਫਕੀਰ ਪੁੱਛਦਾ ਹੈ, ਗੁਰੂ ਜੀ ਇਹ ਕਿਤਾਬ ਖੋਲ੍ਹ ਕੇ ਦੱਸੋ, ਇਹ ਪੁਸਤਕ, ਇਹ ਪੋਥੀ, ਇਹ ਗ੍ਰੰਥ ਜਿਹੜਾ ਤੁਹਾਡੇ ਕੋਲ ਹੈ, ਇਹਨੂੰ ਖੋਲ੍ਹ ਕੇ ਦੱਸੋ ਕਿ ਹਿੰਦੂ ਵੱਡਾ ਹੈ ਕਿ ਮੁਸਲਮਾਨ। ਗੁਰੂ ਜੀ ਉੱਥੇ ਕਹਿੰਦੇ ਆ, ਸੋ ਅਮਲਾ ਬਾਝੋਂ ਦੋਨੋਂ ਹੀ ਰੋਈ। ਸ਼ੁਭ ਅਮਲ ਚਾਹੀਦੇ ਨੇ, ਚੰਗੇ ਕਰਮ ਚਾਹੀਦੇ, ਚੰਗਾ ਇਨਸਾਨ ਬਣਨਾ ਸਭ ਤੋਂ ਜ਼ਰੂਰੀ ਹੈ। ਇਹ ਉਦੋਂ ਗੁਰੂ ਜੀ ਸ਼ਬਦ ਨੂੰ ਖੋਲ੍ਹ ਕੇ ਉਸ ਨੂੰ ਸਮਝਾਉਂਦੇ ਨੇ। ਗੁਰੂ ਨਾਨਕ ਸਾਹਿਬ ਜੀ ਸਾਨੂੰ ਸ਼ਬਦ ਨਾਲ ਜੋੜਨ ਆਏ ਸੀ, ਬਾਣੀ ਨਾਲ ਜੋੜਨ ਆਏ ਸੀ, ਔਰ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਉਸ ਤਾਕੀਦ ਤੇ ਪੱਕਾ ਕਰ ਦਿੱਤਾ, ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਸਾਡੇ ਗੁਰੂ ਨੇ। ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਜੋ ਅਸੀਂ ਪੜ੍ਹਦੇ ਹਾਂ, ਬਾਬਾ ਨਾਨਕ ਤੋਂ ਲੈ ਕੇ ਛੇਵੇਂ ਪਾਤਸ਼ਾਹ ਤੱਕ ਦੀ ਸਾਰੀ ਬਾਣੀ, ਦਸੇ ਗੁਰੂਆਂ ਦੀ ਉਪਦੇਸ਼ ਤੇ ਭਗਤ ਜਨਾਂ ਦਾ ਉਪਦੇਸ਼ ਸਾਡੇ ਮਨ ਤੇ ਵਸਣਾ ਚਾਹੀਦਾ ਹੈ, ਜੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਿਆ ਤਾਂ। ਪਰ ਅਸੀਂ ਟੇਕਿਆ ਨਹੀਂ, ਅਸੀਂ ਤੇ ਆਪਣੀਆਂ ਮਾਨਤਾਂ ਲੈ ਕੇ ਆਏ ਸੀ, ਉਹ ਗੁਰੂ ਜੀ ਅੱਗੇ ਰੱਖ ਦਿੱਤੀਆਂ। ਗੁਰੂ ਜੀ ਇਹ ਸਾਰੀਆਂ ਪੂਰੀਆਂ ਕਰ ਦਿਓ, ਜਿਹੜੀਆਂ ਬਾਕੀਆਂ ਬਚੀਆਂ ਮੈਂ ਕੱਲ੍ਹ ਨੂੰ ਲੈ ਕੇ ਆਵਾਂਗਾ ਦੁਬਾਰੇ। ਅਗਲੇ ਦਿਨ ਫਿਰ ਲਿਸਟ ਲੈ ਕੇ ਆ ਗਏ, ਫਿਰ ਲਿਸਟ ਪੇਸ਼ ਕੀਤੀ, ਫਿਰ ਤੀਜੇ ਦਿਨ ਆ ਕੇ ਲਿਸਟ ਲੈ ਕੇ ਪੇਸ਼ ਕੀਤੀ। ਜੇ ਕਿਤੇ ਗੁਰੂ ਜੀ ਕੋਲੋਂ ਗੁਰੂ ਜੀ ਨੂੰ ਹੀ ਮੰਗ ਲਿਆ ਹੁੰਦਾ ਤੇ ਸਾਰਾ ਕੁਝ ਮਿਲ ਜਾਣਾ ਸੀ। ਗੁਰੂ ਜੀ ਸਾਨੂੰ ਗੁਰ ਦੇ ਦਿਓ, ਗਿਆਨ ਦੇ ਦਿਓ। ਗਿਆਨ ਕਿਹਦਾ? ਮਾਲਕ ਦਾ। ਤੇ ਮਾਲਕ ਕੋਲੋਂ ਕੀ ਆ ਰਿਹਾ? ਸਾਰੀਆਂ ਦਾਤਾਂ ਮਾਲਕ ਕੋਲੋਂ ਆ ਰਹੀਆਂ ਨੇ। ਮਾਲਕ ਨੇ ਸਰੀਰ ਦਿੱਤਾ ਹੈ, ਮਾਲਕ ਨੇ ਜਿੰਦ ਪਾਈ ਹੈ, ਮਾਲਕ ਨੇ ਹਵਾ ਦਿੱਤੀ ਹੈ, ਪਾਣੀ ਦਿੱਤਾ ਹੈ, ਧਰਤੀ ਦਿੱਤੀ ਹੈ, ਆਕਾਸ਼ ਦਿੱਤਾ ਹੈ, ਰਹਿਣ ਵਾਸਤੇ ਧਰਮਸ਼ਾਲ ਦਿੱਤੀ ਹੈ।
ਕਿਉਂ ਨਾ ਫਿਰ ਉਸੇ ਮਾਲਕ ਨੂੰ ਮੰਗ ਲਈਏ ਜਿਹੜਾ ਸਾਰੀਆਂ ਦਾਤਾਂ ਦੇਣ ਵਾਲਾ ਹੈ। ਤੇ ਉਹ ਕਿੱਥੋਂ ਮਿਲੇਗਾ? ਗੁਰੂ ਕੋਲੋਂ। ਪਰ ਮਿਲੇਗਾ ਕਦੋਂ? ਜਦੋਂ ਮੈਂ ਛੱਡ ਦਿਆਂਗਾ। ਹਾਲੇ ਤੇ ਮੈਂ ਮੰਗ ਰਿਹਾ ਨਾ, ਮੈਂ ਮੰਗੀ ਜਾ ਰਿਹਾ। ਸੋ ਇਸ ਤਰ੍ਹਾਂ ਬਾਣੀ ਨੂੰ ਪੜ੍ਹੋ, ਸਮਝੋ, ਵਿਚਾਰੋ। ਇਹ ਸ਼ਬਦ ਸਤਿਗੁਰੂ ਜੀ ਦੀ ਕਿਰਪਾ ਨਾਲ ਆਪਾਂ ਵਿਚਾਰ ਕੀਤਾ ਹੈ। ਇਸ ਸ਼ਬਦ ਨੂੰ ਆਪਾਂ ਨੂੰ ਵਿਚਾਰਦਿਆਂ ਦਸ ਬਾਰਾਂ ਮਿੰਟ ਲੱਗੇ ਆ ਸਾਰੇ। ਸੋ ਹਰ ਜੀਵ ਇੱਕ ਸ਼ਬਦ ਰੋਜ਼ ਵਿਚਾਰੋ, ਤਾਂ ਕਿ ਸਾਨੂੰ ਬਾਣੀ ਸਮਝ ਵਿੱਚ ਆ ਜਾਏ, ਗੁਰੂ ਜੀ ਕਹਿੰਦੇ ਕੀ ਹੈ, ਗੁਰੂ ਜੀ ਸਮਝਾਉਂਦੇ ਕੀ ਹੈ। ਇਹ।